ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀਆਂ ਮੈਂ ਆਪਾਂ ਛੇ ਝੋਟੀਆਂ, ਇੱਕ ਨੀਲੀ ਰਾਵੀ ਦੀ ਝੋਟੀ ਕੰਜ ਤਿਆਰ ਬਣਨ ਵਾਲੀ, ਬਹੁਤ ਹੀ ਸਸਤੇ ਭਾਅ 'ਚ। ਤੇ ਐਂਡ ਤੱਕ ਵੀਡੀਓ ਤੱਕ ਬਣੇ ਰਹੋ ਵੀਰ ਜੀ। ਤੇ ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ ਵੀਰ ਜੀ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ ਵੀਰ ਜੀ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਵੀਰ ਜੀ ਪਹਿਲੇ ਨੰਬਰ ਵਾਲੀ ਮੱਝ ਦੀ ਗੱਲ ਕਰੀਏ, ਬਹੁਤ ਹੀ ਵੀਰ ਜੀ ਤਕੜੀ ਵੱਡੇ ਕੱਦ ਵਜਨ ਦੀ ਮੱਝ ਆ। ਤੇ ਮੱਝ ਕਾਹਦੀ ਵੀਰ ਜੀ, ਹਾਥੀ ਆ ਗਏ, ਹਾਥੀ ਆ, ਮੈਂ ਬਲਡੋਜ਼ਰ ਹੀ ਆ ਵੇਖੋ। ਤੇ ਮੈਂਹ ਥੱਲੇ ਵੀਰ ਜੀ ਕੋਈ 8 ਤੋਂ 9 ਕਿਲੋ ਬੋਲਾ ਤਿਆਰ ਹੋਊਗਾ ਮੈਂਹ ਥੱਲੇ। ਤੇ ਆਈਆਂ ਮੈਂਹ ਤਾਜ਼ੀਆਂ, ਜਾਂ ਅੱਗੇ ਤੇਲ ਤੂਲ ਲੱਗਣ ਵਾਲਾ ਸਿੰਗਾਂ ਨੂੰ, ਤੇ ਸ਼ਰੇ ਪੈਣ ਲਈ। ਬਾਕੀ ਮੈਂਹ ਬਹੁਤ ਹੀ ਵੱਡਾ ਕੱਦ ਵਜਨ ਜੀ। ਵੇਖੋ ਵੀਰ ਜੀ, ਆਹ ਵੇਖੋ, ਥਣ ਚੱਡਾ ਮੈਂਹ ਚੰਗਾ। ਮੈਂ ਚਲੋ ਦੁੱਧ ਤੇ ਕੋਈ ਵੀਰ ਭਰਾ ਸਾਂਭੂਗਾ ਤੇ ਮੈਂਹ ਚੰਗੇ ਰਿਕਾਰਡ ਵਾਲੀ ਆ, ਵੱਡੇ ਵਾਲੀ ਆ। ਤੇ ਥਣਾਂ ਦਾ ਸਾਈਜ਼ ਊਣ ਪੋਲੀ ਵੀਰ ਜੀ ਬਿਲਕੁਲ, ਮੈਂ ਸਾਈਜ਼ ਤੇ ਗਿਆ ਵੇਖੋ, ਪੋਲੀ ਮੱਝ ਬਹੁਤ ਆ। ਤੇ ਆਹ ਵੀਰ ਜੀ ਮਗਰ ਇਹਦੇ ਕੱਟੀ ਆ, ਆਹ ਵੇਖੋ, ਆਹ ਮਗਰ ਕੱਟੀ ਆ। ਤੇ ਮੁੱਲ ਵੀਰ ਜੀ ਜਿੱਡੀ ਵੱਡੀ ਮੱਝ ਆ, ਚਲੋ ਮੈਂ ਚੰਗੇ ਦੁੱਧ ਤੇ ਚੜ੍ਹ ਗਈ ਤੇ ਫਿਰ ਤਾਂ ਮੈਂ ਵੀ ਇੱਦਾਂ ਭਾਵੇਂ ਮੁੱਲ ਲੱਖ ਸਵਾ ਲੱਖ ਕਰ ਲਈਏ, ਜਾਂ ਮਈਆਂ ਵਿਕਦੀਆਂ ਵੀ ਆ, ਪਰ ਆਪਾਂ ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ ਤੇ ਜਾਇਜ਼ ਦੇ ਦਾਂਗੇ। ਮੈਂਹ ਦਾ ਮੁੱਲ ਵੀਰ ਜੀ 85,000 ਰੁਪਈਆ ਜੇ, ਤੇ ਜੀ 80,000 ਚੋਂ ਆਪਾਂ 2000 ਰੁਪਈਆ ਮਾਣ ਕਰਦਾ, ਤਿੰਨ ਹੀ ਛੱਡ ਦਾਂਗੇ ਵੀਰ ਜੀ, 77,000 ਦੀ ਮੈਂਹ ਦੇ ਦਾਂਗੇ। ਮੈਂਹ ਬਹੁਤ ਹੀ ਵੱਡੀ ਜੇ ਵੀਰ ਜੀ, ਓਡੀ ਵੀਡੀਓ ਤੇ ਨਹੀਂ ਦਿਖੂਗੀ ਜਿੱਡੀ ਮੌਕੇ ਤੇ ਕੋਈ ਵੀਰ ਭਰਾ ਆਖੇ ਜਿੱਡੀ ਵੱਡੀ ਮੱਝ। ਤੇ ਬਾਕੀ ਦੂਜੇ ਨੰਬਰ ਤੇ ਆ ਗਈ ਵੀਰ ਜੀ, ਇਹ ਵੀ ਤਾਜ਼ੀ ਸੂਈ ਜੇ ਝੋਟੀ, ਤੇ ਤਾਜ਼ੀ ਸੂਈ ਬਿਲਕੁਲ ਝੋਟੀ। ਇਹ ਥੱਲੇ ਵੀਰ ਜੀ 9-10 ਕਿਲੋ ਬੋਲਾ ਤਿਆਰ ਹੋਊਗਾ। ਤੇ ਪਤਾ ਹੈ ਚੰਗੀ ਥਣਾਂ ਥੱਲੇ ਵੇਖੋ ਵੀਰ ਜੀ, ਚੰਗੀ ਤਿਆਰ ਹੋਈ ਆ, ਆਹ ਵੇਖੋ। ਤੇ ਇੱਕ ਥਣ ਵੀਰ ਜੀ ਇਹਦਾ ਥੋੜ੍ਹਾ ਜਿਹਾ ਭੂਰ ਮਾਰਤਾ ਜੇ। ਤੇ ਦੁੱਧ ਮੈਂਹ ਥੱਲੋਂ ਹੁਣ 9-10 ਕਿਲੋ ਤਿਆਰ ਹੋਊਗਾ। ਦੁੱਧ ਮੈਂਹ 14-15 ਕਿਲੋ ਵਾਲੀ ਆ। ਤੇ ਇਹਦਾ ਵੀਰ ਜੀ ਆਹ ਬੱਚਾ ਜੀ, ਆਹ ਵੇਖੋ, ਆਹ ਬੱਚਾ ਜੀ ਵੀ ਚੰਗੇ ਰਿਕਾਰਡ ਵਾਲੀ ਆ। ਤੀਜੇ ਨੰਬਰ ਤੇ ਆ ਗਈ ਵੀਰ ਜੀ ਇਹ ਝੋਟੀ, ਇਹ ਵੀ ਦੂਜਾ ਸੂਆ ਸੂਈ ਜੇ। ਇਹ ਪੂਛੋਂ ਥੋੜ੍ਹੀ ਲੰਡੀ ਜੇ ਵੀਰ ਜੀ, ਇਹ ਚੋਈ ਗਈ ਹੋਣੀ ਅਜੇ, ਚੋ ਕੇ ਆਈ ਝੋਟੀ। ਅਜੇ 5-10 ਮਿੰਟ ਹੀ ਹੋਏ ਚੋ ਕੇ ਤੇ ਫਿਰ ਅੱਧਾ ਘੰਟਾ ਹੋ ਗਿਆ ਆਈ ਨੂੰ, 10 ਕੁ ਮਿੰਟ ਹੋ ਗਏ ਚੋਈ ਨੂੰ। ਆਣ ਕੇ ਵੀਰ ਜੀ ਚੋਤੀ ਇੱਥੇ ਆਣ ਕੇ, ਪਹਿਲਾਂ ਵੀਡੀਓ ਦਾ ਵਿਚਾਰ ਨਹੀਂ, ਹੁਣ ਕਿ ਚਲੋ ਕੋਈ ਨਹੀਂ। ਬਾਕੀ ਬਣਦੀ ਬੁਣਦੀ ਚੰਗੀ ਆ, 10-11 ਕਿਲੋ ਤਿਆਰ ਹੋਊਗਾ ਵੀ, ਬਿਲਕੁਲ ਗਿੱਲੀ ਆ, ਤਾਜ਼ਾ ਬੱਚਾ ਉਹ 13-14 ਕਿਲੋ, ਚੰਗੇ ਵੱਡੇ ਕੱਦ ਕਾਠ ਵਾਲੀ ਹੈ, ਚੋਣ ਚੋਣ ਸਾਫ਼ ਹੈ ਝੋਟੀ। ਤੇ ਬਾਕੀ ਚੌਥੇ ਨੰਬਰ ਤੇ ਆ ਗਈ ਵੀਰ ਜੀ, ਆ ਵੀ ਮੈਂਹ ਚੋਈ ਗਈ ਆ।
ਆ ਵੇਖੋ। ਆ ਵੀ ਮੈਂਹ ਵੀਰ ਜੀ ਚੋਈ ਗਈ ਹੁਣ, ਇਹ ਥੱਲੇ ਵੀ 10-11 ਕਿਲੋ ਤਿਆਰ ਹੋਊਗਾ ਬੋਲਾ ਥੱਲੇ। ਤੇ ਵੀਰ ਜੀ ਇੱਕ ਤੁਹਾਨੂੰ ਆਪਾਂ ਵਿਖਾਉਣੇ ਬਹੁਤ ਹੀ ਖੂਬਸੂਰਤ ਪਹਿਲਣ ਵੀਰ ਜੀ ਝੋਟੀ ਸੂਈ ਆ ਕੱਲ੍ਹ ਦੀ, ਮੂੰਹੋਂ ਚਾਰ ਦੰਦ ਦੀ ਝੋਟੀ, ਚੰਗੇ ਵੱਡੇ ਕੱਦ ਕਾਠ ਦੀ ਆ ਤੇ ਚੰਗੀ ਵੀਰ ਜੀ ਝੋਟੀ ਆ। ਹੁਣ ਥੱਲੇ ਬੱਚਾ ਚੁੰਘਿਆ, ਕੋਈ ਚੋਈ ਥੋੜ੍ਹੀ ਬਹੁਤੀ। ਤੇ ਵੀਰ ਜੀ ਜਿਹੋ ਜਿਹਾ ਲੇਵਾ ਇਹਨੂੰ ਝੋਟੀ ਨੂੰ ਪਹਿਲਣ ਨੂੰ ਲੱਗਾ ਨਾ, ਤੇ ਜੇ ਚੌਥੇ ਸੂਏ ਵਾਲੀ ਮੈਂਹ ਨੂੰ ਨਹੀਂ ਲੱਗਦਾ ਜਿਹੜਾ ਖੁੱਲ੍ਹਾ ਲੇਵਾ। ਹੁਣ ਤਾਂ ਚੋਈ ਚਾਈ ਗਈ ਆ, ਤਾਂ ਕਰਕੇ ਆ ਵੇਖੋ ਝੋਟੀ ਚੰਗੇ ਖੁੱਲ੍ਹੇ ਲੇਵੇ ਦੀ ਮਾਲਕ ਹੈ। ਵੀਰ ਜੀ ਲਾਗੋਂ ਝੋਟੀ ਲਈ ਆਪਣੇ ਵੱਲੋਂ, ਝੋਟੀ ਦੇ ਨਾ ਮਾਂ ਦਾ ਰਿਕਾਰਡ 15-16 ਕਿਲੋ ਦਾ ਜੇ, ਆਪਣੇ ਪਿੰਡੋਂ ਹੀ ਲਈ ਝੋਟੀ, ਚੰਗੇ ਰਿਕਾਰਡ ਦੀ ਆ। ਆਹ ਵੇਖੋ, ਕੱਦ ਹਾਈਟ ਪੂਰੀ ਵੱਡੀ ਹੈ ਝੋਟੀ ਦੀ ਤੇ ਚਾਰ ਦੰਦ ਝੋਟੀ ਜੇ। ਬਾਕੀ ਠੰਡੀ ਸੀਲ ਪੂਰੀ ਨਿਕਲੀ ਆ। ਮਗਰ ਬੱਚਾ ਜੇ, ਬਿਲਕੁਲ ਤਾਜ਼ੀ ਸੂਈ ਹੈ। 7-8 ਕਿਲੋ ਝੋਟੀ ਥੱਲੇ ਬੋਲੀ ਹੋਊਗੀ। ਕੋਈ ਉਮੀਦ ਕਰਦੇ ਆ ਵੀ ਜਿੱਡਾ ਝੋਟੀ ਨੂੰ ਥਣ ਲੇਵਾ ਸਾਫ਼ ਲੱਗਾ ਆ ਤੇ ਝੋਟੀ ਪਹਿਲਣ ਹੀ ਦੁੱਧ ਮੇਰੇ ਹਿਸਾਬ ਨਾਲ 12-13 ਕਿਲੋ ਬੜੇ ਅਰਮਾਨ ਨਾਲ ਭਰ ਦੂਗੀ, ਵੱਧ ਵੀ ਭਰ ਸਕਦੀ ਆ, ਸਾਂਭੂ ਵੀਰ ਭਰਾ ਚ। ਬਾਕੀ ਠੰਡੀ ਸੀਲ ਪੂਰੀ ਜੇ। ਤੇ ਇਹਦਾ ਮੁੱਲ ਵੀਰ ਜੀ ਝੋਟੀ ਦਾ 1.20 ਕਰ ਲਓ, 25 ਕਰ ਲਓ। ਇਹ ਵੀਰ ਜੀ ਝੋਟੀ ਆਪਾਂ 1.10 ਦੀ ਦੇ ਦਾਂਗੇ ਝੋਟੀ। ਮੌਕੇ ਤੇ ਕੋਈ ਮਾਣ ਤਾਣ ਕਰ ਦਾਂਗੇ, ਵੀਰ ਭਰਾ ਫੋਨ ਲਾਵੇ, ਮੌਕੇ ਤੇ ਮਾਣ ਤਾਣ ਕਰ ਦਾਂਗੇ। ਤੇ ਵੀਰ ਜੀ ਛੇਵੇਂ ਨੰਬਰ ਤੇ ਆ ਗਈ ਝੋਟੀ। ਇਹ ਵੀ ਵੀਰ ਜੀ ਪਹਿਲਾ ਸੂਆ ਸੂਈ ਆ। ਝੋਟੀ ਥੱਲੇ ਦੁੱਧ ਕੋਈ 7 ਕੁ ਲੀਟਰ ਤਿਆਰ ਹੋਊਗਾ। ਆਹ ਵੇਖੋ, 7 ਲੀਟਰ ਤਿਆਰ ਹੋਊਗਾ ਤੇ ਬੱਚਾ ਵੀਰ ਜੀ ਝੋਟੀ ਦਾ ਹੈਗਾ ਨਹੀਂ ਜੇ। ਤੇ ਐਦਾਂ ਹੀ ਪਹਾੜੇ ਤੇ ਥਾਪੀ ਤੇ ਮਿਲਦੀ, ਜਿੱਦਾਂ ਮਰਜ਼ੀ ਚੋ। ਚੰਗੇ ਵੱਡੇ ਕੱਦ ਕਾਠ ਵਾਲੀ ਏ, ਕੱਦ ਕਾਠ ਪੂਰਾ ਝੋਟੀ ਦਾ। ਚਲੋ ਗਾਂਹ ਵਧੇ ਬੰਦੀ ਕੋਈ ਵੀਰ ਭਰਾ ਸਾਂਭੇ ਤੇ ਗਾਂਹ ਝੋਟੀ ਕੋਈ ਲੱਖ 1.25 ਲੱਖ ਦੀ ਹੈਗੀ ਜੇ। ਤੇ ਇਹ ਵੀਰ ਜੀ ਨਾਲ ਗੱਭਣ ਵੀ ਹੈਗੀ ਜੇ ਝੋਟੀ, ਪਰ ਆਪਾਂ ਚੈੱਕ ਨਹੀਂ ਕਰਾਈ। ਇੱਕ ਅੱਜ ਝੋਟੀ ਆਈ, ਚੈੱਕ ਕਰਾ ਲਾਂਗੇ ਜੇ ਨਿਕਲ ਆਈ। ਘਰ ਵਾਲਿਆਂ ਨੇ ਦੱਸਿਆ ਵੀ 1 ਜੁਲਾਈ ਦਾ ਟੀਕਾ ਲੱਗਾ ਆ। ਤੇ ਬਾਕੀ ਆਪਾਂ ਜੇ ਇੱਦਾਂ ਹੀ ਵੀਰ ਭਰਾਵਾਂ ਨਾਲ ਗੱਲ ਕਰਨ ਡਏ ਆ, ਚੈੱਕ ਕਰਾ ਲਾਂਗੇ ਤੇ ਜੇ ਨਿਕਲ ਆਵੇ, ਚਲੋ ਅਗਲੇ ਦੀ ਕਿਸਮਤ ਆ, ਆਪਾਂ ਨਹੀਂ ਚੈੱਕ ਕਰਾਈ। ਇਹਦਾ ਮੁੱਲ ਵੀਰ ਜੀ ਝੋਟੀ ਦਾ ਹੈਗਾ ਜੇ 70,000 ਰੁਪਇਆ। ਠੰਡੀ ਸੀਲ ਦੇ ਵਿੱਚ ਇੰਨੀ ਆ, ਜਿੱਦਾਂ ਮਰਜ਼ੀ ਝੋਟੀ ਨੂੰ ਚੋ ਥੱਲੇ ਬਹਿ ਕੇ। 70,000 ਰੁਪਇਆ, ਬਾਕੀ ਮੌਕੇ ਤੇ ਵਾਧਾ ਘਾਟਾ ਕਰ ਲਾਂਗੇ ਵੀਰ ਜੀ। 66,000 ਦੀ ਝੋਟੀ ਹਾਂ ਨਾ ਦੇ ਦਾਂਗੇ। ਹਾਂਜੀ, ਠੰਡੀ ਸੀਲ ਬੜੀ ਜੇ ਵੀਰ ਜੀ, ਜੇ ਕੋਈ ਵੀਰ ਭਰਾ ਸਾਂਭੂਗਾ ਦੁੱਧ 8 ਕਿਲੋ ਝੋਟੀ ਦੇਈ ਜਾਊਗੀ ਬੜੇ ਅਰਮਾਨ ਨਾਲ। ਹੁਣ 7 ਕਿਲੋ ਦੇ ਲਗਭਗ ਦੁੱਧ ਹੈਗਾ ਜੇ। ਬਾਕੀ ਚੋਲ ਵੀਰ ਜੀ ਕਿ ਲੱਤ ਨਹੀਂ ਹਿਲਾਉਂਦੀ, ਜਿੱਦਾਂ ਮਰਜ਼ੀ ਥੱਲੇ ਪਹਾੜਾ ਪਾ ਕੇ ਬਹਿ ਜਾਓ ਥੱਲੇ ਤੇ ਚੋ ਲੋ, ਚੋਣ ਪਸਮਾਂ ਚੰਗਾ, ਥਣ ਥੂਣ ਚੰਗਾ। ਤੇ ਵੀਰ ਜੀ ਇੱਕ ਆਹ ਆ ਗਈ ਹੈ, ਤੋਹਫਾ ਹੀ ਆ ਵੀਰ ਭਰਾਵਾਂ ਵਾਸਤੇ, ਨੀਲੀ ਰਾਵੀ ਦੀ ਕੱਟੀ, ਜਿਹੜਾ ਵੀਰ ਭਰਾ ਸਾਂਭੂਗਾ ਤੇ ਚਲੋ ਗੁਣਾਂ ਦੀ ਗੁਥਲੀ, ਜਾਤ ਨਸਲ ਬੜੀ, ਬਰੀਡ ਚੰਗੀ ਝੋਟੀ ਦੀ, ਬਣਨ ਨੂੰ ਤਿਆਰ ਹੈ। ਕੋਈ ਵੀਰ ਭਰਾ ਸਾਂਭੇ ਤੇ ਹੋਰ 2-4 ਮਹੀਨੇ, 6 ਮਹੀਨੇ ਸਾਂਭ ਕੇ ਬਣ ਸਕਦੀ ਝੋਟੀ। ਤੇ ਪਿਓਰ ਨੀਲੀ ਰਾਵੀ ਦੀ ਜੇ। ਇੱਧਰ ਪੁੱਤ ਦੇਖੋ, ਪੂਰਾ ਟੇਢਾ ਕੱਟ, ਦੋਵੇਂ ਅੱਖਾਂ ਬਲੌਰੀਆਂ ਜੇ। ਤੇ ਅਜੇ ਮੇਰੇ ਹਿਸਾਬ ਨਾਲ ਉਮਰ ਵੀ ਛੋਟੀ ਹੋ ਗਈ ਝੋਟੀ ਦੀ। ਬਾਕੀ ਲੰਬਾਈ ਲੰਬੂਈ, ਲੱਤਾਂ ਲੁੱਤਾਂ ਦੀ ਵੇਖੋ ਲੰਬਾਈ ਕਿੱਡੀ ਝੋਟੀ ਦੀ, ਚੰਗੇ ਵੱਡੇ ਕੱਦ ਕਾਠ ਦੀ ਝੋਟੀ ਬਣੂਗੀ। ਤੇ ਇਹਦਾ ਮੁੱਲ ਵੀਰ ਜੀ ਚਲੋ ਤਿਆਰ ਹੋ ਜਾਏਗਾ ਵੀਰ ਭਰਾ ਦੇ ਕਿਸੇ ਦੇ ਕਰਮਾਂ ਨੂੰ, ਤੇ ਝੋਟੀ ਭਾਵੇਂ ਤਿਆਰ ਹੋ ਕੇ ਤੇ ਜਿੰਨੇ ਦੀ ਮਰਜ਼ੀ ਚਲੋ ਵੇਚ ਲਈਏ, ਕਮੇਟੀ ਵਾਲਾ ਹਿਸਾਬ ਆ। ਬਾਕੀ ਵੀਰ ਜੀ ਥੱਲੇ ਵੇਖੋ ਝੋਟੀ ਦੇ ਚਿੱਟੇ ਥਣ ਜੇ ਆ, ਵੇਖੋ ਥਣ ਵੀ ਚਿੱਟੇ ਝੋਟੀ ਦੇ। ਆਹ ਵੇਖੋ।
ਆਹ ਚਿੱਟੇ ਥਣ ਝੋਟੀ ਦੇ ਤੇ ਪਿਓਰ ਨੀਲੀ ਰਾਵੀ ਆ। ਹੁਣ ਵੀਰ ਜੀ 35,000 ਰੁਪਈਆ ਕੱਟੀ ਦਾ ਜੇ, ਇਹ 35, 3000 ਰੁਪਏ ਛੋਟ ਕਰ ਦਾਂਗੇ, 32,000 ਦੀ ਦੇ ਦਾਂਗੇ। ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਸਾਡੇ ਚੜ੍ਹਦੀ ਕਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਤੇ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।